ਸਾਡਾ ਜਿਹੜਾ ਬਾਹਰ ਗੁਰਦੁਆਰਾ, ਉੱਥੋਂ ਤਾਂ ਪਤਾ ਲੱਗਣਾ ਵੀ ਗੁਰਦੁਆਰਾ ਤੇਰੇ ਅੰਦਰ ਹੈ।
ਪੌੜੀ। ਧੁਰ ਕਰਮ ਜਿਨਾ ਕੋ ਤੁਧ ਪਾਇਆ, ਤਾਂ ਤਿਨੀ ਖਸਮ ਧਿਆਇਆ।
ਧੁਰ ਕਰਮ ਜਿਨ੍ਹਾਂ ਕੋ ਤੁਧ ਪਾਇਆ, ਜਿਨ੍ਹਾਂ ਵਾਸਤੇ ਤੈਂ ਧੁਰੋਂ ਕਿਰਪਾ ਕੀਤੀ ਹੈ, ਤੈਂ ਧੁਰ ਦਰਗਾਹੋਂ ਕਿਰਪਾ ਕੀਤੀ ਹੈ ਆਪ, ਤਿਨੀ ਖਸਮ ਧਿਆਇਆ। ਦੇਖੋ, ਜਪਣਾ ਨਹੀਂ ਹੈਗਾ, ਜਪਿਆ ਉਹਨਾਂ ਦਾ ਹੋਇਆ, ਜਪਿਆ ਤਾਂ ਹੋਇਆ, ਧਿਆਇਆ ਤਾਂ ਅੱਡ ਗੱਲ ਹੈ। ਤਾਂ ਤਿਨੀ ਖਸਮ ਧਿਆਇਆ। ਧਿਆਉਣਾ ਹੋਰ ਗੱਲ ਹੈ, ਜਪਣਾ ਹੋਰ ਗੱਲ। ਧਿਆ ਹੁੰਦਾ ਟਿਕ ਕੇ, ਜਪ ਹੁੰਦਾ ਟਿਕਣ ਵਾਸਤੇ। ਜਪ ਤਾਂ ਟਿਕਣ ਵਾਸਤੇ ਹੈ, ਜਪ ਤੋਂ ਬਾਅਦ ਧਿਆਨ ਦੀ ਗੱਲ। ਫਿਰ ਕੀ ਹੈ? ਧੁਨ ਮੈਂ ਧਿਆਨ। ਸੰਸਾਰ 'ਚ ਧਿਆਨ ਨਹੀਂ ਹੈ, ਧੁਨ ਮੈਂ ਧਿਆਨ। ਕਿੱਥੋਂ ਸ਼ਬਦ ਪ੍ਰਗਟ ਹੋਣਾ ਬਿਨਾਂ ਕੰਨਾਂ ਦੇ ਸੁਣਨ ਵਾਲਾ? ਉੱਥੇ ਧਿਆਨ ਹੈ, ਧਿਆਨ ਨਾਲ ਹੀ ਸੁਣਨਾ ਉਹ, ਕੰਨਾਂ ਨਾਲ ਨਹੀਂ ਸੁਣਨਾ। ਸੁਰਤ ਦੀ ਸਮਝ, ਸੁਰਤ ਦੀ ਉਹ ਸ਼ਬਦ ਨਾਲ ਮੇਲ ਹੋਣਾ। ਜਿਹੜੀ ਕੰਨਾਂ ਦੇ ਵਿੱਚ ਸਮਾ ਕੇ ਸੁਰਤ ਸੁਣਦੀ ਸੀ, ਉਹ ਸੁਰਤ ਹੁਣ ਡਾਇਰੈਕਟ ਸੁਣਦੀ ਹੈ। ਕੰਨਾਂ 'ਚ ਵੀ ਸੁਰਤ ਸੁਣਦੀ ਸੀ, ਕੰਨੀ ਸੁਰਤ ਸਮਾਏ। ਜਿਹੜੀ ਕੰਨਾਂ ਨਾਲ ਸੁਣਦੀ ਸੀ, ਹੁਣ ਹਿਰਦੇ 'ਚੋਂ ਡਾਇਰੈਕਟ ਸੁਣਦੀ। ਸੁਰਤ ਧਿਆਨ ਹੈ। ਧਿਆਨ ਜਪਣ ਤੋਂ ਬਾਅਦ ਦੀ ਸਟੇਜ ਦੀ ਗੱਲ ਹੈ। ਜਦੋਂ ਦੋ ਪਦਾਰਥ ਪਹਿਲਾਂ ਮਿਲ ਜਾਂਦੇ ਨੇ, ਉਹ ਤੇ ਬਾਅਦ ਧਿਆਨ ਟਿਕਦਾ ਹੈ, ਉਹ ਤੇ ਬਾਅਦ ਦੀ ਗੱਲ ਹੈ। ਇੱਥੇ ਨਿਰਾਕਾਰੀ ਦੁਨੀਆ ਦੀ ਗੱਲ ਮਹਿਜ਼ ਰਹਿ ਜਾਂਦੀ ਹੈ, ਸਰੀਰ ਖਤਮ ਹੋ ਜਾਂਦਾ। ਇੱਥੇ ਆ ਕੇ ਸਰੀਰ ਦਾ ਕੋਈ ਫੰਕਸ਼ਨ ਹੀ ਨਹੀਂ ਰਿਹਾ, ਸਰੀਰ ਦਾ ਕੋਈ ਵਜੂਦ। ਜੇ ਮਾੜਾ ਮੋਟਾ ਰਿਹਾ ਸਰੀਰ ਦਾ ਵਜੂਦ, ਤਾਂ ਦਿਮਾਗ ਦਾ, ਤ੍ਰਿਕੁਟੀ ਦਾ ਥੋੜਾ ਜਿਹਾ ਦਿਮਾਗ ਦਾ ਵਜੂਦ ਹੈ ਥੋੜਾ, ਬਸ ਹੋਰ ਕੁਝ। ਕਿਉਂਕਿ ਧਿਆਨ ਬ੍ਰੇਨ 'ਚ ਹੀ ਆ ਕੇ, ਸੁਰਤ ਬ੍ਰੇਨ 'ਚ ਹੀ ਆ ਕੇ ਉੱਥੇ ਅੰਦਰ ਹੋਣੀ। ਰੱਸੀ ਉੱਠ ਕੇ ਬ੍ਰੇਨ ਤੇ ਵੱਜਦੀ ਹੋਈ ਹੋ, ਇੰਨਾ ਕਿ ਹੋਰ ਕੁਝ। ਜੇ ਇਹ ਵੀ ਨਾ ਹੋਵੇ, ਇੰਨਾ ਵੀ ਨਾ ਹੁੰਦਾ, ਤਾਂ ਇਹ ਨਹੀਂ ਸੀ ਕਹਿੰਦਾ, ਕਿਹਾ ਜਾਂਦਾ, ਮਾਤਾ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਹਰ। ਤਾਂ ਇਹ ਨਹੀਂ ਸੀ ਕਿਹਾ ਜਾਂਦਾ, ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁਖ ਪਾਵਾ। ਅਜੇ ਸਰੀਰ ਦੀ ਲੋੜ ਹੈ, ਪ੍ਰਾਣ ਗਏ, ਪ੍ਰਾਣ ਤਾਂ ਸਰੀਰ ਦੇ ਨੇ। ਅਜੇ ਸਰੀਰ ਦੀ ਲੋੜ ਹੈ, ਭਾਵੇਂ ਧਿਆਨ ਹੈ, ਬਸ ਉਹ ਤੋਂ ਬ੍ਰੇਨ ਦੀ ਲੋੜ ਹੈ, ਛੇਵੇਂ ਘਰ ਦੀ ਲੋੜ ਹੈ, ਪੰਜ ਗਿਆਨ ਇੰਦਰੀਆਂ ਦੀ ਕੋਈ ਲੋੜ ਨਹੀਂ।
ਪੰਜ ਗਿਆਨ ਇੰਦਰੀਆਂ ਦੀ ਕੋਈ ਲੋੜ ਨਹੀਂ। ਤ੍ਰਿਕੁਟੀ ਚੋਂ ਧਿਆਨ ਹਿਰਦੇ 'ਚ ਰੱਖਣਾ। ਪਹਿਲਾਂ ਤ੍ਰਿਕੁਟੀ 'ਚ ਧਿਆਨ ਬਾਹਰ ਖਿੰਡਦਾ ਸੀ, ਕੰਨਾਂ ਤੇ ਅੱਖ ਮਾਇਆ ਨਾਲ ਜੁੜਦਾ ਸੀ। ਹੁਣ ਤ੍ਰਿਕੁਟੀ ਦਾ ਧਿਆਨ ਸਾਰਾ ਅੰਦਰ ਹੈ। ਦਿਮਾਗ ਨਾਲ ਖੋਜਣਾ, ਕੀ ਖੋਜਣਾ? ਦਿਲ। ਦਿਮਾਗ ਨਾਲ ਖੋਜਣਾ, ਕੀ ਖੋਜਣਾ? ਖੋਜਣਾ ਦਿਲ। ਬੰਦੇ ਖੋਜ ਦਿਲ,
ਹਰ ਰੋਜ਼।
ਦਿਲ ਖੋਜਣਾ। ਖੋਜਣ ਵਾਸਤੇ ਦਿਮਾਗ ਦੀ ਲੋੜ ਹੈ, ਪਰ ਖੋਜਣਾ ਦਿਲ। ਗੁਰਮੁਖ ਢੂੰਡ ਢੁੰਡਿੰਦਿਆਂ ਹਰ ਸੱਜਣ ਲੱਧਾ ਰਾਮ। ਇਹ ਧਿਆਨ ਹੈ ਕਿ ਖੋਜ ਹੈ ਜਿਹੜੀ, ਉਹ ਚ ਜਪ ਖਤਮ ਹੋ ਜਾਂਦਾ। ਜਪ ਖਤਮ ਹੋ ਗਿਆ ਖੋਜ ਵਿੱਚ। ਇੱਥੋਂ ਕੀ ਹੈ? ਮਨ ਨਹੀਂ ਕੁਝ ਵੀ ਕਰ ਰਿਹਾ ਹੁਣ। ਮਨ ਥਿਰ ਕਰਕੇ ਬੈਠਾ ਹੈ। ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ।
ਮਨ
ਹੁਣ ਧਿਆਨ ਸਤਿਗੁਰ ਦਾ ਹੈ, ਹਾਂ, ਮਨ ਦਾ ਧਿਆਨ ਨਹੀਂ।
ਕਾਜ ਸਭ
ਮਨ ਤਾਂ ਆਪ ਧਿਆਨ ਹੈ। ਮਨ ਧਿਆਨ ਰੂਪ ਹੋ ਗਿਆ। ਧਿਆਨ ਮਨ ਮਨ ਏਕ।
ਮੈਂ।
ਮਨ ਤਾਂ ਸੁਰਤ ਰੂਪ ਹੋ ਗਿਆ, ਧਿਆਨ ਰੂਪ ਹੋ ਗਿਆ। ਜਿਹਦਾ ਮਨ ਸੀ ਉਹਦੇ ਵਸ ਵਿੱਚ ਹੈ ਮਨ। ਜਿਹਦਾ ਮਨ ਥਾ ਨਾ, ਹੁਣ ਮਨ ਕੀ ਚਾਹੁੰਦਾ? ਮਨ ਵਿੱਚ ਇੱਛਾ ਹੈ, ਉਹੀ ਏਕ ਆਸ ਰੱਖੋ ਮਨ ਮਾਹੇ। ਮਨ ਵਿੱਚ ਕੀ ਇੱਛਾ? ਹਰ ਦਰਸ਼ਨ ਕੀ ਪਿਆਸ ਮਨ ਲੱਗੀ। ਹਰ ਦਰਸ਼ਨ ਕੀ ਪਿਆਸ ਮਨ ਚ ਲੱਗੀ ਹੋਈ। ਉਹ ਮਨ ਸਿਰਫ ਹਰ ਦਰਸ਼ਨ, ਮੇਰਾ ਮਨ ਲੋਚੈ ਹਰ ਗੁਰ ਦਰਸ਼ਨ ਤਾਹੀਂ।
ਗੁਰਦਰਸ਼ਨ ਤਾਈਂ।
ਲੋਚ ਗੁਰ ਦਰਸ਼ਨ ਦੀ ਹੈ। ਜਿੱਥੇ ਗੁਰ ਹੋਊਗਾ ਦਰਸ਼ਨ ਉੱਥੋਂ ਹੀ ਹੋਣਗੇ। ਦਸਮ ਦਵਾਰ ਦੇ ਵਿੱਚ ਜਾਂ ਗੁਰਦੁਆਰੋਂ ਦੇ ਵਿੱਚ, ਇਹਨੂੰ ਕਹਿੰਦੇ ਨੇ ਗੁਰਦੁਆਰੋ, ਜਿੱਥੇ ਹੁਣ ਮਨ ਦਾ ਧਿਆਨ ਹੈ ਨਾ, ਇਹ ਜਗ੍ਹਾ ਗੁਰਦੁਆਰੋ ਹੈ, ਇਹਨੂੰ ਕਹਿੰਦੇ ਨੇ। ਗੁਰਦਰਸ਼ਨ ਨੇ ਗੁਰਦੁਆਰੇ ਚੋਂ ਮਿਲਣਾ। ਜੋਗੀਆਂ ਨੇ ਪੁੱਛਿਆ ਸੀ ਨਾ ਗੁਰਦੁਆਰੋ ਕੀ ਹੈ? ਇਸ ਜਗ੍ਹਾ ਨੂੰ ਗੁਰਦੁਆਰੋ। ਸਾਡਾ ਜਿਹੜਾ ਬਾਹਰ ਗੁਰਦੁਆਰਾ, ਉੱਥੋਂ ਤਾਂ ਪਤਾ ਲੱਗਣਾ ਵੀ ਗੁਰਦੁਆਰਾ ਤੇਰੇ ਅੰਦਰ ਹੈ। ਜੇ ਤਾਂ ਇਹ ਉੱਥੋਂ ਪਤਾ ਲੱਗਦਾ ਗੁਰਦੁਆਰਾ ਕਿੱਥੇ ਹੈ, ਗੁਰਦੁਆਰਾ ਹੈ ਕਿੱਥੇ, ਗੁਰ ਹਰ ਕਾ ਦਵਾਰ ਕਿੱਥੇ ਹੈ। ਉਹਨੇ ਹਰ ਕਾ ਦਵਾਰ ਕਹਿਤਾ। ਹਰ ਹਰ ਗੁਰ ਗੁਰ, ਗੁਰ ਗੁਰ ਹਰ ਹਰ, ਹਰ ਹਰ ਗੁਰ ਦੋ ਇੱਕ ਨੇ, ਨੌ ਦੋ ਨੇ। ਚਾਹੇ ਹਰਦੁਆਰੋਂ ਕਹਿ ਲੋ, ਉਹਨਾਂ ਨੇ ਹਰਿਦੁਆਰ ਕਹਿਤਾ, ਇਹਨਾਂ ਨੇ ਗੁਰਦੁਆਰਾ ਕਹਿਤਾ। ਗੱਲ ਤਾਂ ਇੱਕੋ ਹੀ ਹੈ।
ਗੁਰਦੁਆਰੇ ਤੋਂ ਤਾਂ ਪਤਾ ਲੱਗਣਾ ਸੀ ਵੀ ਗੁਰਦੁਆਰਾ ਅਸਲੀ ਤੇਰੇ ਅੰਦਰ ਹੈ, ਪਰ ਉਹ ਤਾਂ ਇਹ ਵੀ ਨਹੀਂ ਦੱਸਦੇ, ਤਾਂ ਕਹਿੰਦੇ ਇਹੀ ਗੁਰਦੁਆਰਾ। ਉਹ ਇਹ ਜਿਹਾ ਤਾਂ ਪੜੋਸ 'ਚ ਵੀ ਹੈ ਫਿਰ। ਇਹ ਜਿਹਾ ਤਾਂ ਇੱਕ ਮਹੱਲੇ ਤਿੰਨ ਤਿੰਨ ਨੇ, ਕਿਹੜੇ ਧਿਆਨ ਲਾਵੇ? ਜੋ ਗੱਲ ਦੱਸਣ ਵਾਲੀ ਸੀ ਉਹ ਨਹੀਂ ਦੱਸ ਰਹੇ। ਜੇ ਦੱਸਣ ਦੁਕਾਨਦਾਰੀ ਫੇਲ ਹੁੰਦੀ ਹੈ। ਇਹ ਤਾਂ ਗਿਆਨ ਹੀ ਨਹੀਂ ਉਹਨਾਂ ਨੂੰ, ਆਪ ਹੀ ਗਿਆਨ ਨਹੀਂ। ਜੇ ਗਿਆਨ ਹੋਵੇ ਤਾਂ ਦੱਸਦੇ ਨਹੀਂ। ਉਹ ਕਹਿੰਦੇ ਇਹ ਗੱਲ ਨਾ ਦੱਸੋ, ਇਹਦੇ ਨਾਲ ਤਾਂ ਆਪਣੀ ਗੋਲਕ ਬੰਦ ਹੋ ਜੂ। ਜੇ ਦੱਸੇ ਵੀ ਕੋਈ ਤਾਂ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਬੜੀ ਮੁਸ਼ਕਲ ਨਾਲ ਤਾਂ ਦੁਕਾਨ ਕਾਮਯਾਬ ਕੀਤੀ ਹੈ ਬਰਾਬਰ ਮੁਕਾਬਲੇ 'ਚ ਦੂਈ, ਤੁਸੀਂ ਦੱਸਣ ਲੱਗੇ ਫੇਲ ਹੋ ਜੂ।
ਧੁਰ ਕਰਮ ਜਿਨ੍ਹਾਂ ਕੋ ਤੁਧ ਪਾਇਆ ਤਾਂ ਤਿਨੀ ਖਸਮ ਧਿਆਇਆ।
ਖਸਮ ਦੇ ਵਿੱਚ ਧਿਆਨ ਕਿਹਨੇ ਰੱਖੇ ਤਾਂ ਧੁਰੋਂ ਕਿਰਪਾ ਪਰਮੇਸ਼ਰ ਦੀ ਵੀ ਨਿਗਾਹ ਸਿੱਧੀ ਹੈ। ਕੋਈ ਇਹੋ ਜਿਹੀ ਘਟਨਾ ਵਾਪਰਨ ਨਹੀਂ ਦਿੰਦਾ ਜਿਹਦੇ ਨਾਲ ਉਹਦਾ ਧਿਆਨ ਡਿਸਟਰਬ ਹੋਵੇ। ਸਾਥ ਦੇ ਰਿਹਾ, ਸਾਥ ਦੇ ਰਿਹਾ, ਆਦ ਬਿਆਦ ਨੂੰ ਫਿਰ ਆਪੇ ਰੋਕ ਰਿਹਾ ਸਾਈਡ ਤੋਂ। ਜਿਹੜਾ ਚਰਵਾਹਾ ਹੁੰਦਾ ਉਹਦਾ ਕੀ ਕੰਮ ਹੈ? ਕਿਸੇ ਖਤਰੇ ਤੋਂ ਆਪਣੇ ਜਿਹੜੇ ਨੇ ਨਾ ਪਸ਼ੂ, ਉਹਨਾਂ ਨੂੰ ਬਚਾਉਣਾ ਤੇ ਡਿਊਟੀ ਹੈ। ਭੇਡਾਂ ਬੱਕਰੀਆਂ ਵਾਲੇ ਕੁੱਤੇ ਵੀ ਰੱਖਦੇ ਨੇ ਨਾਲ। ਜਾਨਵਰ ਜਾਣਦੇ ਨੇ ਵੀ ਕੁੱਤੇ ਸਾਡੀ ਰੱਖਿਆ ਵਾਸਤੇ। ਕੁੱਤਿਆਂ ਤੋਂ ਨਹੀਂ ਲੇਲੇ ਡਰਦੇ। ਜੇ ਗਿੱਦੜ ਕੋਈ ਦੇਖ ਜਾਏ ਤਾਂ ਡਰਨਗੇ, ਗਿੱਦੜ ਤਾਂ ਖਾ ਜੂਗਾ, ਚੱਕ ਕੇ ਲੈ ਜੂਗਾ, ਚਾਹੇ ਉਹਨਾਂ ਨੂੰ ਨਹੀਂ ਦੇਖਿਆ ਕੋਈ ਖਾਂਦਾ, ਪਰ ਉਹਨਾਂ ਨੂੰ ਓਪਰੀ ਚੀਜ਼ ਤੇ ਡਰ ਹੈ। ਓਪਰੇ ਬੰਦੇ ਕੋਲ ਤਾਂ ਬੱਚਾ ਨਹੀਂ ਜਾਂਦਾ, ਵਿਸ਼ਵਾਸ ਨਹੀਂ ਹੋ। ਉਹ ਆਪ ਰੱਖਿਆ ਕਰ। ਇੱਥੇ ਹੈ ਨਾ ਡੋਲਣ ਤੇ ਰੱਖੋ ਪ੍ਰਭੂ, ਪਰ ਇੱਥੋਂ ਡੋਲਣ ਦੀ ਰੱਖਿਆ ਦਾ ਕੰਮ ਸ਼ੁਰੂ ਹੋ ਜਾਂਦਾ। ਇਹ ਧਿਆਨ ਅਡੋਲ ਰਹਿ ਕੇ ਹੀ ਹੋ ਸਕਦਾ, ਵਰਨਾ ਨਹੀਂ ਹੋ ਸਕਦਾ। ਡੋਲਿਆ ਦਾ ਧਿਆਨ ਦੂਏ ਪਾਸੇ ਚਲਾ ਗਿਆ।
ਤਾਂ ਤਿਨੀ ਖਸਮ ਧਿਆਇਆ। ਇਹਨਾਂ ਜੰਤਾਂ ਕੇ ਵਸ ਕਿਛ ਨਹੀਂ, ਤੁਧ ਵੇਖੀ ਜਗਤ ਉਪਾਇਆ।
ਇਹ ਹੁਣ ਸੱਚ ਦੀ ਖੋਜ ਹੈ, ਖਸਮ ਧਿਆਇਆ, ਸੱਚ ਦੀ ਖੋਜ ਹੈ। ਸੰਤੋਖੀ ਪਹਿਲਾਂ ਹੀ ਆ ਉਹ। ਸੱਚ ਮਿਲਿਆ ਸੰਤੋਖਿਆ, ਸੰਤੋਖੀ ਤਾਂ ਪਹਿਲਾਂ ਹੀ ਹੈ।
ਸੰਤੋਖੀਆਂ।
ਜੇ ਸੰਤੋਖੀ ਹੈ, ਮਾਇਆ ਵੱਲ ਤਾਂ ਝਾਕਦਾ ਹੀ ਨਹੀਂ, ਮਾਇਆ ਵੱਲ ਨਹੀਂ ਝਾਕਦਾ। ਉਹਨੂੰ ਪਤਾ ਮੈਂ ਝਾਕਾਂ ਨਾ ਝਾਕਾਂ ਬਾਟੇ 'ਚ ਪੈ ਜਾਣਾ ਮੇਰੇ।
ਬਾਟੇ ਰੱਖੇ ਨੇ ਲਾਈਨ ਦੇ ਵਿੱਚ, ਸਾਰੇ ਬੈਠੇ ਨੇ, ਥਾਲੀਆਂ ਪਈਆਂ ਨੇ ਲਾਈਨ ਦੇ ਵਿੱਚ, ਤੋ ਵਰਤਾਵੇ ਵਰਤਾਉਣ ਆਉਂਦੇ ਨੇ, ਤੂੰ ਥਾਲੀ ਧਿਆਨ ਰੱਖ ਨਾ ਰੱਖ, ਉਹਨਾਂ ਨੇ ਤਾਂ ਪਾ ਜਾਣਾ ਜੋ ਕੁਛ ਹੈ ਉਹਨਾਂ ਦੇ ਕੋਲ। ਕੋਈ ਵਰਤਾਵੇ ਆਏ ਨੇ ਲਾਈਨ ਸਾਰਿਆਂ ਨੂੰ ਪਾਇਆ ਜਾਣਾ, ਖੀਰ ਹੈ ਖੀਰ ਪਾ ਜਾਣੀ, ਜੋ ਕੁਛ ਹੈ ਉਹਨਾਂ ਕੋਲ ਪਾ ਜਾਣਾ ਉਹਨੇ। ਤੂੰ ਧਿਆਨ ਰੱਖ ਚਾਹੇ ਨਾ ਰੱਖ, ਤੁਹਾਨੂੰ ਮਿਲੀ ਜਾਣਾ, ਉਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ। ਪਰ ਵਿਸ਼ਵਾਸ ਕਿਹਨੂੰ ਹੋਵੇ? ਸੰਤੋਖੀ ਨੂੰ ਵਿਸ਼ਵਾਸ ਹੈ, ਦੂਏ ਨੂੰ ਵਿਸ਼ਵਾਸ ਨਹੀਂ। ਸਿਰਫ ਗੁਰਬਾਣੀ ਵਿਸ਼ਵਾਸ ਪੈਦਾ ਕਰਦੀ ਹੈ। ਜੇ ਆ ਜਾਵੇ ਕੋਈ ਵਿਸ਼ਵਾਸ ਕਿਸੇ ਨੂੰ, ਵਿਸ਼ਵਾਸ ਦਵਾਉਂਦੀ ਹੈ। ਜੇ ਅਸੀਂ ਮੰਨ ਲਈਏ ਗੁਰਬਾਣੀ ਨੂੰ, ਵਿਸ਼ਵਾਸ ਹੋ ਜਾਂਦਾ ਹੈ। ਭਰੋਸਾ ਕਰ ਲਈਏ, ਜਾਂ ਨਾ ਭਰੋਸਾ ਕਰੀਏ ਵਿਸ਼ਵਾਸ ਨਹੀਂ ਹੁੰਦਾ। ਗੁਰਬਾਣੀ ਤੇ ਯਕੀਨ ਕਰ ਲਈਏ ਤਾਂ, ਵਿਸ਼ਵਾਸ ਕਰ ਲਈਏ ਤਾਂ ਭਰੋਸਾ ਸਾਡਾ ਸੰਤੋਖ ਹੋ ਜਾਊਗਾ ਸਾਨੂੰ। ਸ਼ਰਧਾ ਦੀ ਗੱਲ ਨਹੀਂ ਹੈ ਗੁਰਬਾਣੀ 'ਚ, ਵਿਸ਼ਵਾਸ ਭਰੋਸੇ ਦੀ ਗੱਲ ਹੈ। ਸ਼ਰਧਾਵਾਨ ਤਾਂ ਥਾਲੀ ਤੇ ਧਿਆਨ ਰੱਖਦਾ। ਸ਼ਰਧਾਵਾਨ, ਸ਼ਰਧਾ ਤਾਂ ਧਿਆਨ ਹੈ ਥਾਲੀ 'ਚ, ਕਹਿੰਦੀ ਹੈ ਰੱਖ ਆਪਣੀ ਚ ਕੀ ਪੈਂਦਾ। ਉਹ ਕਹਿੰਦਾ ਮੈਂ ਆਹ ਕਰਤਾ, ਮੇਰੀ ਥਾਲੀ 'ਚ ਪਾ ਕੀ ਪਾਉਣਾ, ਮੈਂ ਤਾਂ ਤੇਰਾ ਕੰਮ ਕਰਤਾ ਜਿਹੜਾ ਤੈਂ ਕਿਹਾ ਸੀ, ਮੇਰੀ ਥਾਲੀ 'ਚ ਹੁਣ ਜੋ ਮੈਂ ਮੰਗਦਾ ਸੀ ਪਾ। ਸ਼ਰਧਾਵਾਨ ਦਾ ਧਿਆਨ ਹਮੇਸ਼ਾ ਥਾਲੀ 'ਚ। ਇਹ ਕੋਈ ਦੱਸੇ ਸ਼ਰਧਾਵਾਨ ਨੂੰ ਕੀ ਮਿਲੂ, ਕਿਵੇਂ ਮਿਲੂ, ਇਹ ਦੱਸਣ ਵੀ ਕਿਵੇਂ ਮਿਲੂ, ਉਹਨੂੰ ਕਦ ਮਿਲੂ। ਜੋ ਕੁਝ ਮਿਲੂਗਾ ਸ਼ਰਧਾਵਾਨ ਨੂੰ ਥਾਲੀ 'ਚ ਮਿਲੂਗਾ, ਔਰ ਇਹੀ ਉਹਦੀ ਇੱਛਾ ਹੈ। ਇਹ ਤੋਂ ਗਾਹਾਂ ਸ਼ਰਧਾਵਾਨ ਦੀ ਇੱਛਾ ਕਦੇ ਰਹੀ ਹੋਈ ਨਹੀਂ। ਹਿੰਦੂ ਮਤ ਵਿੱਚ ਸ਼ਰਧਾ ਹੈ, ਮਾਇਆ ਤੋਂ ਬਿਨਾਂ ਗਾਹਾਂ ਉਹਨਾਂ ਦੀ ਕੋਈ ਮੰਗੇ ਨਹੀਂ। ਮਾਇਆ ਧਾਰੀਆਂ ਦੀ ਸ਼ਰਧਾ ਹੁੰਦੀ ਹੈ, ਮਾਇਆ ਹੀ ਮੰਗਦੇ ਹੁੰਦੇ ਨੇ। ਪਦਾਰਥ, ਦੁਨਿਆਵੀ ਪਦਾਰਥ ਮੰਗਦੇ ਨੇ, ਰਿੱਧੀਆਂ ਸਿੱਧੀਆਂ ਵੀ ਦੁਨਿਆਵੀ ਪਦਾਰਥ।
ਇਹਨਾਂ ਜੰਤਾਂ ਕੇ ਵਸ ਕਿਛ ਨਾਹੀ, ਤੁਧ ਵੇਖੀ ਜਗਤ ਉਪਾਇਆ।
ਇਹਨਾਂ ਜੰਤਾਂ ਦੇ ਵਸ ਵਿੱਚ ਕੁਝ ਨਹੀਂ ਹੈ। ਨਾ ਤਾਂ ਆਪਣੀ ਥਾਲੀ ਭਰ ਸਕਦੇ ਨੇ ਆਪਣੀ ਮਰਜ਼ੀ ਨਾਲ, ਨਾ ਆਲੋਕ ਨਾ ਪਰਲੋਕ, ਇਹਨਾਂ ਨੂੰ ਕੁਝ ਵੀ ਨਹੀਂ ਮਿਲਦਾ ਕੱਲਿਆਂ ਨੂੰ, ਜੇ ਆਪਣੇ ਯਤਨ ਨਾ ਕਰਨ। ਇਹ ਲੋਕ ਤਾਂ ਕੁਝ ਨਹੀਂ ਕਰ ਸਕਦੇ ਆਪਣੇ ਯਤਨ ਨਾਲ ਹੈ ਮਾਇਆ ਦੇ ਵਿੱਚ। ਪਰਲੋਕ ਦਾ ਅੱਧਾ ਕੰਮ ਇਹ ਕਰ ਸਕਦੇ ਨੇ, ਇਹਨਾਂ ਦੇ ਕਰਨ ਵਾਲਾ ਜ਼ਿਆਦਾ ਕੰਮ ਹੈ। ਤੇਰੀ ਤਾਂ ਕਿਰਪਾ ਹੀ ਕਿਰਪਾ ਨਾਲ ਕਰਨਾ ਤਾਂ ਇਹਨਾਂ ਨਹੀਂ ਪੈਣਾ, ਕਰਨਾ ਇਹਨਾਂ ਨੂੰ ਪੈਣਾ। ਤੂੰ ਕੀ ਕਰਦਾ, ਕਿਰਪਾ ਕੀ ਹੈ? ਕੋਈ ਵਿਘਨ ਨਾ ਪੈ ਜਾਏ।
ਕੋਈ ਵਿਘਨ ਨਾ ਪੈ ਜਾਏ। ਬਿਘਨ ਬਿਨਾਸਨ ਸਭ ਦੁੱਖ ਨਾਸਨ ਸਤਿਗੁਰ ਨਾਮ
ਦ੍ਰਿੜਾਇਆ।
ਨਾਮ ਐਸਾ ਦਿੱਤਾ ਜਿਹਦੇ ਨਾਲ ਵਿਘਨ ਨਹੀਂ ਲੱਗਦਾ, ਪਰ ਫੇਰ ਵੀ ਆਪ ਧਿਆਨ ਰੱਖਦਾ, ਆਪ ਮਦਦ ਕਰਦਾ। ਕਿਉਂ? ਭਰੋਸਾ ਜੋ ਉਹਦੇ ਤੇ ਕੀਤਾ। ਤੇਰੇ ਭਰੋਸੇ ਪਿਆਰੇ ਲਾੜ ਚੜਾਇਆ, ਸਭ ਪਰਿਵਾਰ ਚੜਾਇਆ ਬੇੜੇ। ਦੀਨ ਦਿਆਲ ਭਰੋਸੇ ਤੇਰੇ, ਭਰੋਸਾ ਕਰਕੇ ਹੈ ਸਭ ਪਰਿਵਾਰ ਚੜਾਇਆ ਬੇੜੇ। ਜੇ ਤੇਰੇ ਤੇ ਭਰੋਸਾ ਕੀਤਾ ਤਾਂ ਬਾਹੇ ਗਏ ਕੀ ਲਾਜ ਅਸ, ਬਾਂਹ ਫੜੀ ਹੈ ਤਾਂ ਮੈਨੂੰ ਕਿਹਾ ਵੀ ਬੇੜੇ ਤੇ ਚੜ੍ਹ ਜਾ, ਜੇ ਤੈਂ ਚੜਾਇਆ ਫਿਰ ਤੂੰ ਤੇਰਾ ਕਹਿਣਾ ਮੰਨ ਕੇ ਚੜ੍ਹਿਆ, ਤੇਰੀ ਹਮਦਰਦੀ ਵੀ ਤਾਂ ਫਿਰ ਨਾਲ ਹੈ ਨਾ। ਤੇਰੇ ਭਰੋਸੇ ਸਭ ਪਰਿਵਾਰ ਚੜਾਇਆ ਬੇੜੇ। ਬਾਹੇ ਗਏ ਕੀ ਲਾਜ ਅਸ, ਤੂੰ ਵੀ ਆਪਣੀ ਬਾਹੇ ਗਏ ਦੀ ਤੈਨੂੰ ਲਾਜ ਆ ਜੇ ਅਸੀਂ ਡੁੱਬੀਏ, ਜੇ ਡੁੱਬਦੇ ਲਾਜ ਤਾਂ ਤੈਨੂੰ ਹੈ।